Punjab Haryana Himachal ਦੇ ਵੱਲੋਂ ਵੱਡੇ ਖੁਲਾਸੇ ਦੇ ਨਾਲ ਜੁੜੀ ਹੋਈ ਖਬਰ ਹੈ। ਦਰਅਸਲ ਚੰਡੀਗੜ੍ਹ ਦੇ ਵਿੱਚ ਰਾਜ ਭਵਨ ਦੇ ਨਜ਼ਦੀਕ ਨਾਜਾਇਜ਼ ਉਸਾਰੀ ਸੰਬੰਧੀ ਵੱਡਾ ਖੁਲਾਸਾ ਹੋਇਆ ਹੈ। Zee Punjab Haryana Himachal ਤੇ ਸਭ ਤੋਂ ਵੱਡਾ ਖੁਲਾਸਾ। ਦਰਅਸਲ ਰਸੂਖਦਾਰਾਂ ਦੀ ਸ਼ਹਿ ਤੇ ਜੰਗਲਾਤ ਮਹਿਕਮੇ ਦੀ ਜਾਇਦਾਦ ਦਾ ਵੱਡੇ ਪੱਧਰ ਤੇ ਨੁਕਸਾਨ ਹੋਣ ਦਾ ਖੁਲਾਸਾ ਹੋਇਆ ਹੈ। ਰਾਜ ਭਵਨ ਦੇ ਨਜ਼ਦੀਕ ਇਕੋ ਸੈਂਸਿਟਿਵ ਜ਼ੋਨ ਦੇ ਵਿੱਚ ਬਿਨਾਂ ਇਜਾਜ਼ਤ ਦਰਖਤਾਂ ਦੀ ਕਟਾਈ। ਹਾਈ ਪ੍ਰੋਫਾਈਲ ਇਲਾਕੇ ਦੇ ਨਜ਼ਦੀਕ ਪਿੰਡ ਕੈਂਬਾਲਾ ਵਿਖੇ ਜੰਗਲਾਤ ਮਹਿਕਮੇ ਦੀ ਜ਼ਮੀਨ ਤੇ ਕਾਰਵਾਈ। ਬਿਨਾਂ ਇਜਾਜ਼ਤ ਇਕੋ ਸੈਂਸਿਟਿਵ ਜ਼ੋਨ ਦੇ ਵਿੱਚ 9 ਦੇ ਕਰੀਬ ਰਾਹ ਕੱਢੇ ਗਏ। ਬਿਨਾਂ ਇਜਾਜ਼ਤ ਇਲਾਕੇ ਦੇ ਵਿੱਚ ਦਰਖਤਾਂ ਦੀ ਕਟਾਈ ਕੀਤੀ ਜਾ ਰਹੀ ਹੈ। ਜੰਗਲਾਤ ਮਹਿਕਮੇ ਦੇ ਚੀਫ ਕੰਜ਼ਰਵੇਟਰ ਦੇ ਵੱਲੋਂ ਮੌਕੇ ਤੇ ਜਾ ਕੇ ਜਾਇਜ਼ਾ ਲਿਆ ਗਿਆ।
ਜ਼ੀ ਮੀਡੀਆ ਤੇ ਸਭ ਤੋਂ ਵੱਡਾ ਖੁਲਾਸਾ, ਕਿਵੇਂ ਚੱਲ ਰਹੀ ਹੈ ਨਜਾਇਜ਼ ਉਸਾਰੀ। Zee Punjab Haryana Himachal ਨਾਲ ਮਹਿਕਮੇ ਨੇ ਕੀਤੀ ਛਾਪੇਮਾਰੀ। ਪ੍ਰਸ਼ਾਸਨ ਦੀ ਨੱਕ ਹੇਠ ਜੰਗਲ ਰਾਜ। ਕਦੋਂ ਆਉਣਗੇ ਸਾਜ਼ਿਸ਼ਕਾਰ ਬਾਜ਼? ਸੋ Zee Punjab Haryana Himachal ਅੱਜ ਸਭ ਤੋਂ ਵੱਡਾ ਖੁਲਾਸਾ ਕਰਨ ਜਾ ਰਿਹਾ ਹੈ। ਦੱਸੇਗਾ ਕਿਸ ਤਰੀਕੇ ਧੜੱਲੇ ਦੇ ਨਾਲ ਨਜਾਇਜ਼ ਉਸਾਰੀ ਕੀਤੀ ਜਾ ਰਹੀ ਹੈ। ਦੱਸੇਗਾ ਕਿਸ ਤਰੀਕੇ ਨਾਲ ਪ੍ਰਸ਼ਾਸਨ ਦੀ ਨੱਕ ਹੇਠਾਂ ਰਸੂਖਦਾਰਾਂ ਦੀ ਸ਼ਹਿ ਤੇ ਜੰਗਲਾਤ ਮਹਿਕਮੇ ਦੀ ਜਾਇਦਾਦ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ। ਇਹ ਵੀ ਦੱਸੇਗਾ ਕਿ ਕਿਸ ਤਰੀਕੇ ਬਿਨਾਂ ਇਜਾਜ਼ਤ ਧੜੱਲੇ ਨਾਲ ਈਕੋ ਸੈਂਸਿਟਿਵ ਜ਼ੋਨ 'ਚ ਦਰਖਤਾਂ ਦੀ ਕਟਾਈ ਹੋ ਰਹੀ ਹੈ। ਸਭ ਦੱਸਾਂਗੇ ਕਿਵੇਂ ਪ੍ਰਸ਼ਾਸਨ ਦੀ ਨੱਕ ਹੇਠਾਂ ਇਹ ਵੱਡੀ ਸਾਜ਼ਿਸ਼ ਨੂੰ ਅਮਲੀ ਜਾਮਾ ਪਵਾਇਆ ਜਾ ਰਿਹਾ ਹੈ। ਮਾਮਲਾ ਹੈ ਹਾਈ ਪ੍ਰੋਫਾਈਲ ਇਲਾਕੇ ਦਾ। ਜੀ ਹਾਂ, ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੀ ਰਿਹਾਇਸ਼ ਯਾਨੀ ਕਿ ਰਾਜ ਭਵਨ ਤੋਂ ਕੁਝ ਹੀ ਦੂਰੀ ਤੇ ਸਥਿਤ ਚੰਡੀਗੜ੍ਹ ਦੇ ਪਿੰਡ ਕੈਂਬਾਲਾ ਦੇ ਨਾਲ ਲੱਗਦੇ ਜੰਗਲਾਂ ਦਾ, ਜੋ ਕਿ ਸੁਖਨਾ ਲੇਕ ਦੇ ਪਿਛਲੇ ਪਾਸੇ ਕੈਚਮੈਂਟ ਏਰੀਏ ਵਜੋਂ ਵੀ ਸ਼ੁਮਾਰ ਹੈ, ਜਿੱਥੇ ਈਕੋ ਸੈਂਸਿਟਿਵ ਜ਼ੋਨ 'ਚ ਕਈ ਰਾਹ ਬਣਾ ਦਿੱਤੇ ਗਏ ਨੇ, ਉਹ ਵੀ ਪ੍ਰਸ਼ਾਸਨ ਦੀ ਨੱਕ ਹੇਠਾਂ। ਜੀ ਹਾਂ, ਸਹੀ ਸੁਣਿਆ ਤੁਸੀਂ, ਰਸੂਖਦਾਰਾਂ ਵੱਲੋਂ ਬਿਨਾਂ ਕਿਸੇ ਵਿਭਾਗ ਦੀ ਇਜਾਜ਼ਤ ਦੇ ਹੀ ਜੰਗਲ ਵਿੱਚ ਜੰਗਲ ਰਾਜ ਸਥਾਪਿਤ ਕੀਤਾ ਜਾ ਰਿਹਾ ਸੀ।
ਚੰਡੀਗੜ੍ਹ ਦੇ ਸੁਖਨਾ ਲੇਕ ਦੇ ਨਾਲ ਲੱਗਦੇ ਜੰਗਲਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਉੱਥੋਂ ਦੀਆਂ ਜੋ ਆਸੇ-ਪਾਸੇ ਦੀਆਂ ਜ਼ਮੀਨਾਂ ਸੀਗੀਆਂ, ਜੋ ਅਟੈਚਮੈਂਟ ਏਰੀਆ ਕਹਿ ਸਕਦੇ ਹਾਂ, ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜੰਗਲ ਰਾਜ ਚੱਲ ਰਿਹਾ, ਕਿਸ ਤਰੀਕੇ ਦੇ ਨਾਲ ਉਸ ਅਟੈਚਮੈਂਟ ਏਰੀਆ ਦੇ ਵਿੱਚ ਉਸਾਰੀ ਹੋ ਰਹੀ ਆ, ਦਰਖਤਾਂ ਨੂੰ ਕੱਟਿਆ ਜਾ ਰਿਹਾ। ਖਾਸ ਤੌਰ ਤੇ ਅਜਿਹੀ ਜਗ੍ਹਾ ਜਿੱਥੇ ਤੁਸੀਂ ਉਸਾਰੀ ਨਹੀਂ ਕਰ ਸਕਦੇ, ਪਰ ਉੱਥੇ ਬਿਨਾਂ ਪਰਮਿਸ਼ਨ ਦੇ ਸਿੱਧੇ ਤੌਰ ਤੇ ਧੱਕੇ ਦੇ ਨਾਲ ਜੋ ਕਹਿ ਸਕਦੇ ਹਾਂ ਨਜਾਇਜ਼ ਉਸਾਰੀ ਕੀਤੀ ਜਾ ਰਹੀ ਸੀ। ਹਾਲਾਂਕਿ ਜ਼ਮੀਨ ਆਪਣੀ ਸੀ, ਪਰ ਪਰਮਿਸ਼ਨ ਕਿਸੇ ਦੀ ਵੀ ਨਹੀਂ ਸੀ।
ਹਾਲਾਂਕਿ ਗੱਲ ਇੱਥੇ ਹੀ ਨਹੀਂ ਰੁਕੀ, ਦਰਖਤਾਂ ਨੂੰ ਵੀ ਜੇਸੀਬੀ ਮਸ਼ੀਨਾਂ ਦੇ ਰਾਹੀਂ ਢਹਿ ਢੇਰੀ ਕੀਤਾ ਗਿਆ। ਆਲਮ ਇਹ ਹੈ ਕਿ ਕਈ ਥਾਵਾਂ ਤੇ ਦਰਖਤਾਂ ਨੂੰ ਅਤੇ ਜੰਗਲਾਤ ਮਹਿਕਮੇ ਦੀ ਜਾਇਦਾਦ ਨੂੰ ਕੱਟ ਕੇ ਅੱਗ ਦੇ ਹਵਾਲੇ ਕੀਤਾ ਗਿਆ ਅਤੇ ਜਦੋਂ ਜ਼ੀ ਮੀਡੀਆ ਦੀ ਟੀਮ ਨੂੰ ਇਸ ਬਾਬਤ ਜਾਣਕਾਰੀ ਮਿਲੀ ਤਾਂ ਟੀਮ ਨੇ ਤੁਰੰਤ ਇਲਾਕੇ ਦਾ ਰੁਖ ਕੀਤਾ ਅਤੇ ਪਤਾ ਚੱਲਿਆ ਕਿ ਰਸੂਖਦਾਰਾਂ ਦੀ ਸ਼ਹਿ ਤੇ ਇਹ ਸਭ ਕਾਲਾ ਧੰਦਾ ਚੱਲ ਰਿਹਾ ਹੈ ਅਤੇ ਰਸੂਖਦਾਰ ਲੋਕ ਵੀ ਬਿਨਾਂ ਕਿਸੇ ਡਰ ਇਸ ਨੂੰ ਅੰਜਾਮ ਦੇ ਰਹੇ ਸਨ।
ਚੰਡੀਗੜ੍ਹ ਦੇ ਕੈਮਵਾਲਾ ਦੇ ਪਾਸ ਸਥਿਤ ਪੂਰਾ ਏਰੀਆ ਜੰਗਲ ਦਾ ਏਰੀਆ, ਜੰਗਲ ਦੀ ਜਿਹੜੀ ਬਾਉਂਡਰੀ ਹੈ ਉਸ ਤੋਂ ਨਾਲ ਲੱਗਦਾ ਕੈਚਮੈਂਟ ਦਾ ਏਰੀਆ ਤੁਹਾਨੂੰ ਲੈ ਕੇ ਆਏ ਅਸੀਂ। ਇੱਥੇ ਜਿਹੜੀ ਨੇ ਇਹ ਕਹਿੰਦੇ ਨੇ ਵੀ ਖੇਤ ਨੂੰ ਬਣਾਉਣ ਵਾਸਤੇ ਅਸੀਂ ਜ਼ਮੀਨ ਨੂੰ ਪੱਧਰ ਕਰ ਰਹੇ ਹਾਂ। ਇਹ ਪਹਾੜੀ ਏਰੀਆ ਹੈਗਾ, ਤੁਸੀਂ ਦੇਖੋਗੇ ਕਿ ਜੇਸੀਬੀ ਮਸ਼ੀਨ ਖੜੀ ਹੈ, ਪਹਾੜ ਲੱਗੇ ਹੋਏ, ਪੇੜ ਲੱਗੇ ਹੋਏ ਨੇ, ਪੇੜ ਕੱਟੇ ਹੋਏ ਨੇ ਤੇ ਬਹੁਤ ਸਾਰੇ ਜਿਹੜੇ ਪੇੜ ਨੇ ਇੱਕ ਸਾਈਡ ਦੇ ਉੱਪਰ ਜ਼ਮੀਨ ਦੇ ਵਿੱਚ ਕਰ ਦਿੱਤੇ ਗਏ ਨੇ। ਤੇ ਪੇੜ ਕੱਟਣ ਦੇ ਨਾਲ ਤੁਸੀਂ ਦੇਖੋਗੇ ਦਰਖਤ ਤੁਹਾਡੇ ਸਾਹਮਣੇ ਦਰਖਤ ਦਿਖ ਰਿਹਾ, ਕਿਸ ਤਰ੍ਹਾਂ ਜੇਸੀਬੀ ਮਸ਼ੀਨ ਦਾ ਜਿਹੜਾ ਵਾਰ ਹੋਇਆ ਉਹਨਾਂ ਨਾਲ ਕੱਟਿਆ ਗਿਆ ਇਹ ਪੇੜ ਹੈਗਾ। ਤੇ ਇਹ ਕਾਫੀ ਜਗ੍ਹਾ ਹੈਗੀ ਹੈ ਤੇ 15-16 ਏਕੜ ਜ਼ਮੀਨ ਦੱਸੀ ਜਾਂਦੀ ਹੈ ਔਰ ਰਸਤਾ ਬਣਾਇਆ ਗਿਆ। ਦੇਖੋ ਤੁਹਾਨੂੰ ਦਿਖਾਵਾਂਗੇ ਰਸਤਾ, ਇਹ ਰਸਤਾ ਬਣਾਇਆ ਗਿਆ ਹੈਗਾ ਤੇ ਰਸਤੇ ਨੂੰ ਤੁਸੀਂ ਦੇਖੋਗੇ ਪਹਾੜ ਦੀ ਜਿਹੜੀ ਜ਼ਮੀਨ ਹੈ, ਜੇ ਆਪਾਂ ਕਹਿੰਦੇ ਲੈਂਡਸਕੇਪਿੰਗ ਜਿਹਨੂੰ ਕਹਿੰਦੇ ਹੈਗੇ ਆ, ਉਹ ਪੂਰੀ ਕੀਤੀ ਗਈ ਹੈ ਕਿਉਂਕਿ ਇਹ ਜ਼ਮੀਨ ਨਹੀਂ ਕੱਟਦੀ। ਜੇਸੀਬੀ ਮਸ਼ੀਨ ਦੇ ਜਿਹੜੇ ਪੰਜਿਆਂ ਦੇ ਨਿਸ਼ਾਨ ਨੇ ਤੁਹਾਨੂੰ ਉਹ ਲੱਗੇ ਹੋਏ ਦਿਖਾਈ ਦੇ ਰਹੇ ਨੇ, ਉਹਦੇ ਉੱਪਰ ਵੀ ਪੰਜਾਂ ਨਿਸ਼ਾਨ ਹੈਗੇ ਨੇ ਔਰ ਦਰਖਤ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਸਾਰੇ ਕੱਟੇ ਹੋਏ ਨੇ। ਤੇ ਦਰਖਤ ਕੱਟਣ ਦੇ ਕਾਰਨ ਹੀ ਅੱਜ ਜਿਹੜੀ ਹੈਗੀ ਹੈ ਉਰੇ ਜਿਹੜੀ ਫੋਰੈਸਟ ਡਿਪਾਰਟਮੈਂਟ ਹੈਗਾ ਚੰਡੀਗੜ੍ਹ ਦਾ, ਉਹਦੇ ਚੀਫ ਕੰਜ਼ਰਵੇਟਰ ਨੇ ਟੀਸੀ ਨੌਟਿਆਲ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖੋਗੇ ਕਿ ਇਹ ਸਾਰੀ ਏਰੀਆ ਤੁਹਾਨੂੰ ਦਿਖਦਾ ਕਿ ਸਾਫ਼ ਕੀਤਾ ਗਿਆ ਹੈਗਾ। ਇਹਦੇ ਵਿੱਚ ਤੁਹਾਡੇ ਸਾਹਮਣੇ ਹੈਗਾ ਕਿ ਇਹ ਪਹਾੜ ਜਿਹੜਾ ਹੈਗਾ ਉਹਦੇ ਨੀਚੇ ਇਹ ਪੇੜ ਨੇ ਕੱਟੇ ਗਏ ਨੇ ਤੇ ਜਿਹੜੀ ਜੰਗਲ ਦਾ ਏਰੀਆ, ਜੰਗਲ ਦੀ ਬਾਉਂਡਰੀ ਇਹ ਹੈਗੀ ਹੈ, ਬਾਉਂਡਰੀ ਦੇ ਵਿੱਚ ਜਿਹੜੇ ਨੇ ਪਹਾੜ ਤੁਹਾਨੂੰ ਦਿਖਦੇ ਨੇ ਕੱਟੇ ਗਏ ਨੇ। ਇਹ ਪਹਾੜ ਜਿਹੜੇ ਨੇ ਪੇੜ ਕੱਟੇ ਗਏ ਨੇ, ਇਹਨਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਲੱਗਦਾ ਕਿ ਜਿਹੜਾ ਜੇਸੀਬੀ ਜਿਹੜੀ ਮਸ਼ੀਨ ਹੈਗੀ ਹੈ ਉਹ ਚਲਾਈ ਗਈ ਹੈ ਪਹਾੜਾਂ ਦੇ ਇਹਨਾਂ ਦੇ ਉੱਪਰ ਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਜਿਹੜਾ ਹੈਗਾ ਜੜ੍ਹਾਂ ਸਮੇਤ ਅੱਗੇ ਜਿਹੜਾ ਹੈਗਾ ਉਹ ਕੱਟਿਆ ਗਿਆ ਹੈ। ਇਹ ਆਪਣੇ ਬਿਆਨ ਜਿਹੜਾ ਹੈਗਾ ਖੁਦ ਕਰ ਰਹੇ ਨੇ ਕਿਸ ਤਰ੍ਹਾਂ ਦੀ ਹਾਲਤ ਹੈਗੀ ਹੈ। ਔਰ ਪਹਾੜ ਨੂੰ ਕੱਟ ਕੇ ਇਹ ਕਿਹਾ ਜਾਂਦਾ ਕਿ ਅਸੀਂ ਇੱਥੇ ਖੇਤੀ ਕਰਨੀ ਹੈ, ਇੱਥੇ ਬਾਗ ਲਗਾਉਣਾ, ਉਹਦੇ ਵਾਸਤੇ ਸਾਰਾ ਕੰਮ ਕੀਤਾ ਜਾ ਰਿਹਾ। ਪਰ ਨਾਲ ਦੀ ਨਾਲ ਜੋ ਡਿਪਾਰਟਮੈਂਟ ਦੇ ਬੰਦੇ ਆ ਉਹ ਇਹ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਪਰਮਿਸ਼ਨ ਦਿਖਾਓ, ਪਰਮਿਸ਼ਨ ਨਹੀਂ ਦਿਖਾ ਸਕੇ ਹੈਗੇ ਔਰ ਕਾਗਜ਼ ਮੰਨ ਰਹੇ ਹਾਂ ਜ਼ਮੀਨ ਦੇ। ਪੂਰਾ ਦੇਖੋ ਏਰੀਆ, ਨੀਚੇ ਦਾ ਵੀ ਏਰੀਆ ਹੈਗਾ, ਦਰਖਤ ਜਿੱਥੇ ਇੱਕ ਸਾਈਡ ਤੇ ਦਰਖਤ ਦਿਖਦੇ ਨੇ ਖੜੇ ਹੋਏ ਔਰ ਇੱਕ ਸਾਈਡ ਬਿਲਕੁਲ ਖਾਲੀ ਹੈਗੀ, ਉੱਥੇ ਦਰਖਤ ਨਹੀਂ ਹੈਗੇ। ਆਹ ਝਾੜੀਆਂ, ਜੰਗਲੀ ਜਿਹੜੀ ਬੂਟੀ ਹੈਗੀ ਸਾਰੀ ਤੁਹਾਨੂੰ ਲੱਗਦੀ ਹੈ ਇਕੱਠੀ ਕਰਕੇ ਇੱਕ ਸਾਈਡ ਕਰ ਦਿੱਤੀ ਗਈ ਹੈ। ਇਸ ਤੋਂ ਇਹ ਸਾਫ਼ ਹੈਗਾ ਕਿ ਇਸੇ ਜ਼ਮੀਨ ਦੇ ਉੱਪਰ ਕਿਸੇ ਹੋਰ ਨੀਅਤ ਦੇ ਨਾਲ, ਜਿੱਦਾਂ ਕਿ ਪੰਜਾਬ ਦੇ ਵਿੱਚ ਦੇਖੀਏ ਕਿ ਪਹਾੜੀ ਦੇ ਵਿੱਚ ਫੋਰੈਸਟ ਜਿਹੜੇ ਨੇ ਫਾਰਮ ਹਾਊਸ ਕੱਟੇ ਜਾਂਦੇ ਨੇ, ਉਹ ਫਾਰਮ ਹਾਊਸ ਕੱਟਣ ਦੀ ਜਿਹੜੀ ਕਵਾਇਦ ਹੈ ਉਸ ਦੇ ਤਹਿਤ ਇਹ ਜਿਹੜੀ ਸਾਰੀ ਕਾਰਵਾਈ ਹੈਗੀ ਹੈ ਲੱਗਦੀ ਕੀਤੀ ਗਈ ਹੈਗੀ।
ਇੰਨਾ ਹੀ ਨਹੀਂ, ਸਾਡੀ ਟੀਮ ਨੇ ਸਾਫ਼ ਵੇਖਿਆ ਕਿ ਕਿਵੇਂ ਈਕੋ ਸੈਂਸਿਟਿਵ ਜ਼ੋਨ, ਜਿੱਥੇ ਦਰਖਤਾਂ ਨੂੰ ਕੱਟਣਾ ਬਿਲਕੁਲ ਜਾਇਜ਼ ਨਹੀਂ ਹੈ, ਉੱਥੇ ਦਰਖਤ ਕੱਟੇ ਗਏ ਅਤੇ ਮੋਟੀ ਕੰਧ ਵੀ ਬਣਾਈ ਜਾ ਰਹੀ ਹੈ ਅਤੇ ਚੌਪਾਸੇ ਫੁੱਟ ਉੱਚੀ ਲੋਹੇ ਦੀ ਫੈਂਸਿੰਗ ਵੀ ਕੀਤੀ ਜਾ ਰਹੀ ਹੈ। ਯਾਨੀ ਕਿ ਪੂਰੀ ਪਲੈਨਿੰਗ ਦੇ ਨਾਲ ਜੰਗਲ ਰਾਜ ਦੀ ਸ਼ੁਰੂਆਤ ਅਤੇ ਇਜਾਜ਼ਤ ਕਿਸੇ ਤੋਂ ਵੀ ਨਹੀਂ।
ਜੰਗਲ ਜਿੱਥੇ ਦਰਖਤ ਕੱਟੇ ਗਏ ਨੇ, ਪਹਾੜੀ ਨੂੰ ਕੀਤਾ ਗਿਆ ਰਸਤਾ ਬਣਾਇਆ ਗਿਆ, ਪਹਾੜੀ ਨੂੰ ਪੱਧਰਾ ਕੀਤਾ ਗਿਆ, ਉੱਥੇ ਤੁਸੀਂ ਐਡੇ ਐਡੇ ਪਿੱਲਰ ਲਗਾਏ ਜਾ ਰਹੇ ਹਨ, ਦੀਵਾਰ ਬਣਾਈ ਜਾ ਰਹੀ ਹੈ ਉਹਦੇ ਅੰਦਰ। ਜੰਗਲ ਦੀ ਜਿਹੜੀ ਆਪਾਂ ਕਹੀਏ ਕਿ ਕੈਚਮੈਂਟ ਦਾ ਜਿਹੜੀ ਏਰੀਆ ਹੈਗਾ, ਉਹਦੇ ਅੰਦਰ ਇਹ ਬਣਾਈ ਜਾ ਰਹੀ ਦੀਵਾਰ। ਤੁਹਾਨੂੰ ਦਿਖਾਵਾਂਗੇ ਕਿ ਕੈਮਰਾ ਪਰਸਨ ਤਜਿੰਦਰ ਨੂੰ ਕਹੂੰਗਾ ਤੁਹਾਨੂੰ ਦਿਖਾਵਾਂਗੇ ਦੂਰ ਤੱਕ ਜਿਹੜੀ ਹੈਗੀ ਆ ਉਹ ਦੀਵਾਰ ਬਣਦੀ ਹੋਈ ਦਿਖਾਈ ਦੇ ਰਹੀ। ਨੀਚੇ ਪੂਰਾ ਜਿਹੜੀ RCC ਦੀ ਸਲੈਬ ਲਗਾਈ ਗਈ, ਉਹਦੇ ਉੱਪਰ ਜਿਹੜੀ ਹੈਗੇ ਨੇ ਇੱਟਾਂ ਦੀ ਦੀਵਾਰ ਕੀਤੀ ਜਾ ਰਹੀ ਹੈ। ਇਹ ਕਿਉਂ ਕੀਤੀ ਜਾ ਰਹੀ ਹੈ? ਆਖਰਕਾਰ ਕਿਸ ਚੀਜ਼ ਦਾ ਜਿਹੜਾ ਡਰ ਹੈਗਾ? ਕੀ ਵਾਕਈ ਹੀ ਉਹ ਗੱਲ ਜੋ ਫੋਰੈਸਟ ਡਿਪਾਰਟਮੈਂਟ ਦੀ ਜ਼ਮੀਨ ਦੇ ਨਾਲ ਲੱਗਦੀ ਜ਼ਮੀਨ ਹੈਗੀ ਕੈਚਮੈਂਟ ਦੀ, ਤੇ ਲੱਗਦਾ ਕਿ ਬਿਲਕੁਲ ਇੱਥੇ ਇਹ ਜਿਹੜਾ ਪੂਰੀ ਤਰ੍ਹਾਂ ਨਾਲ ਇਹਨੂੰ ਜਿਹੜਾ ਹੈਗਾ ਉੱਥੇ ਉਹਦੇ ਫਾਰਮ ਹਾਊਸ ਬਣਾਏ ਜਾਣੇ ਆ, ਜਿੱਦਾਂ ਕਿ ਪੰਜਾਬ 'ਚ ਬਣਾਏ ਜਾਂਦੇ ਸੀਗੇ, ਉਸ ਤਰ੍ਹਾਂ ਦੀ ਕੋਈ ਕਵਾਇਦ ਹੈਗੀ ਹੈ? ਤੇ ਦੂਜੇ ਪਾਸੇ ਦੇਖੋਗੇ ਤੁਸੀਂ ਮਿੱਟੀ ਪੱਟ ਕੇ ਟੋਏ ਕੀਤੇ ਹੋਏ ਨੇ, ਤੁਹਾਨੂੰ ਦੇਖ ਪਤਾ ਲੱਗਦਾ ਹੈਗਾ ਕਿਸ ਤਰ੍ਹਾਂ ਪੂਰਾ ਜਿਹੜਾ ਕੰਮ ਹੈਗਾ ਇਹ ਅੰਜਾਮ ਦਿੱਤਾ ਜਾ ਰਿਹਾ।
ਇੰਨਾ ਹੀ ਨਹੀਂ, ਸਾਡੀ ਟੀਮ ਨੇ ਈਕੋ ਸੈਂਸਿਟਿਵ ਜ਼ੋਨ 'ਚ ਇਸ ਕਦਰ ਹੋ ਰਹੀ ਛੇੜਛਾੜ ਨੂੰ ਜਦੋਂ Chandigarh conservator forest and wild life TC Nautiyal ਨੂੰ ਇਸ ਬਾਬਤ ਜਾਣੂ ਕਰਵਾਇਆ ਤਾਂ ਉਹ ਵੀ ਤੁਰੰਤ ਮੌਕੇ ਤੇ ਪਹੁੰਚੇ ਅਤੇ ਛਾਪੇਮਾਰੀ ਕੀਤੀ। ਇਸ ਮੌਕੇ ਉਹ ਖੁਦ ਸਭ ਕੁਝ ਵੇਖ ਕੇ ਹੈਰਾਨ ਰਹਿ ਗਏ। ਆਲਮ ਇਹ ਸੀ ਕਿ ਦਰਖਤਾਂ ਦੀ ਕਟਾਈ ਨਾਲ ਜਿੱਥੇ ਕਾਫੀ ਗੁੱਸੇ 'ਚ ਨਜ਼ਰ ਆਏ ਤਾਂ ਉੱਥੇ ਹੀ ਮੌਜੂਦ ਅਧਿਕਾਰੀ ਜਾਂ ਕਰਮਚਾਰੀਆਂ ਨੂੰ ਝਾੜ ਵੀ ਪਾਈ। ਹਾਲਾਂਕਿ ਇਸ ਮੌਕੇ JCB machine ਦੇ ਜ਼ਰੀਏ ਕੰਮ ਵੀ ਚੱਲ ਰਿਹਾ ਸੀ, ਪਰ ਅਧਿਕਾਰੀਆਂ ਨੂੰ ਵੇਖ ਕੇ ਮੌਕੇ ਤੋਂ ਕੁਝ ਲੋਕ ਫਰਾਰ ਹੋ ਗਏ ਅਤੇ ਹੁਣ ਨੌਟਿਆਲ ਸਾਹਿਬ ਦੀ ਦਲੀਲ ਇਹ ਹੈ ਕਿ ਸਭ ਤੇ ਕਾਰਵਾਈ ਹੋਵੇਗੀ ਅਤੇ ਸਖਤ ਕਾਰਵਾਈ ਹੋਵੇਗੀ।
पेड़ और सॉइल अर्थवर्क हुआ है, इसको थोड़ा इन्वेस्टिगेट करना पड़ेगा कि इनके पास क्या क्या परमिशंस हैं, ज़मीन किसकी है, मालिक कौन है और किसकी परमिशन से ये काम कर रहे हैं। थोड़ा इन्वेस्टिगेट करने की ज़रूरत है।
तो लगता है कि बहुत से पेड़ हैं जो काटे गए हैं यहाँ पे।
अब ऐसा लग तो रहा है, अभी तो लग रहा है JCB एक खड़ी है अंदर और पेड़ भी हैं, तो थोड़ा देखना पड़ेगा, इन्वेस्टिगेशन करना पड़ेगा कि कितने पेड़ हैं, क्या है।
ਇਹ ਮੈਨੂੰ ਇਹ ਜਿਹੜਾ ਦਵਿੰਦਰ ਗਾਰਡ ਹੈ ਜੀ, ਇਹਦੇ ਨਾਲ ਦੋ ਗਾਰਡ ਹੋਰ ਆਉਂਦੇ ਆ, ਇੱਕ ਇਹਨਾਂ ਨਾਲ ਕੋਈ ਹੋਰ ਅਫਸਰ ਸੀਗਾ, ਉਹ ਮੇਰੇ ਖਿਆਲ ਤੇ ਪਤਾ ਨਹੀਂ ਕੋਈ, ਮੈਨੂੰ ਨਾਮ ਨਹੀਂ ਉਹਨਾਂ ਦਾ ਤੁਹਾਨੂੰ ਧਿਆਨ ਹੈ।
ਇਹਨਾਂ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਕੰਮ ਕਰ ਲਓ।
ਹਾਂ, ਤੁਸੀਂ ਕੰਮ ਕਰੋ, ਕਿਉਂਕਿ ਇਹਨਾਂ ਨੇ ਝਾੜੀ ਵਾਸਤੇ ਮੈਨੂੰ ਸਾਫ਼ ਕਰਨ ਨੂੰ ਕੋਈ ਇਤਰਾਜ਼ ਨਹੀਂ ਸੀਗਾ। ਕਹਿੰਦੇ ਕਿ ਤੁਸੀਂ ਝਾੜੀ ਸਾਫ਼ ਕਰ ਸਕਦੇ ਹੋ, ਆਪਣੀ ਜ਼ਮੀਨ ਦੇ ਅੰਦਰ ਅਸੀਂ ਸਿਰਫ ਸਫਾਈ ਕਰ ਰਹੇ ਹਾਂ, ਕੋਈ ਪੇੜ ਨਹੀਂ ਕੱਟ ਰਹੇ। ਇੱਥੇ ਬਾਹਰੋਂ ਲੋਕ ਆ ਕੇ ਪੇੜ ਕੱਟ ਰਹੇ ਆ, ਜਿਹੜੇ ਕਿ ਇਹਨਾਂ ਨੇ ਇੱਕ ਵਾਰ ਫੜੇ ਵੀ ਸੀਗੇ ਬੰਦੇ, ਉਹਨਾਂ ਤੇ ਝੂਠਾ ਸਾਡਾ ਹੀ ਨਾਮ ਬੁਲਵਾ ਰਹੇ ਸੀਗੇ, ਉਹ ਸਿਰਫ ਪੈਸਿਆਂ ਕਰਕੇ ਬੁਲਵਾ ਰਹੇ ਸੀਗੇ। ਇਹਨਾਂ ਨੇ ਉਹਨਾਂ ਤੇ ਕੋਈ ਮੁਕੱਦਮਾ ਨਹੀਂ ਕਰਿਆ, ਕੋਈ ਕੁਝ ਨਹੀਂ ਕਰਿਆ।
ਕਿਸ ਤਰੀਕੇ ਦੇ ਨਾਲ ਉਸਾਰੀ ਹੋ ਰਹੀ ਸੀ, ਤੁਹਾਨੂੰ ਅਸੀਂ ਉਸ ਜਗ੍ਹਾ ਤੇ ਜਾ ਕੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਦਿਖਾਈ ਕਿ ਕਿਸ ਤਰੀਕੇ ਦੇ ਨਾਲ ਨਿਯਮਾਂ ਨੂੰ ਛੱਕੇ ਟੰਗ ਕੇ ਇੱਕ ਨਿੱਜੀ ਵਿਅਕਤੀ ਆਪਣੀ ਨਿੱਜੀ ਪ੍ਰਾਪਰਟੀ ਤੇ ਬਿਨਾਂ ਕਿਸੇ ਦੀ ਪਰਮਿਸ਼ਨ ਲਏ ਉਸਾਰੀ ਕਰ ਰਿਹਾ ਸੀ। ਹਾਲਾਂਕਿ ਜਿਸ ਸਮੇਂ ਅਸੀਂ ਇੱਥੇ ਪਹੁੰਚੇ, ਸਾਡੇ ਨਾਲ ਜੰਗਲਾਤ ਮਹਿਕਮੇ ਦੀ ਜੋ ਕਹਿ ਸਕਦੇ ਟੀਮ, ਉੱਚ ਅਧਿਕਾਰੀ ਵੀ ਇੱਥੇ ਪਹੁੰਚੇ। ਉਹਨਾਂ ਨੇ ਇਸ ਚੀਜ਼ ਦਾ ਪੂਰਾ ਮੁਆਇਨਾ ਕੀਤਾ ਕਿ ਕਿਸ ਤਰੀਕੇ ਦੇ ਨਾਲ ਇੱਥੇ ਉਸਾਰੀ ਹੋ ਰਹੀ ਆ। ਹਾਲਾਂਕਿ ਜਿਸ ਤਰੀਕੇ ਨਾਲ ਤੁਸੀਂ ਇਹ ਜਾਲ ਦੇਖਿਆ, ਇਹ ਜਾਲ ਇੱਥੇ ਉਸਾਰਿਆ ਗਿਆ, ਇਸੇ ਦੇ ਤਰ੍ਹਾਂ ਹੀ ਜੋ ਕਹਿ ਸਕਦੇ ਕੰਧ ਆ ਉਹ ਉਸਾਰੀ ਗਈ ਹੈ। ਬਹੁਤ ਸਾਰੇ ਦਰਖਤ ਹੈ ਜਿਹੜੇ ਕੱਟੇ ਇਹ ਪਾਏ ਗਏ ਨੇ। ਇਹ ਚੀਜ਼ਾਂ ਦੀ ਪਰਮਿਸ਼ਨ ਕੀ ਇਹਨਾਂ ਵਿਅਕਤੀਆਂ ਕੋਲ ਸੀ ਜਾਂ ਨਹੀਂ ਸੀ, ਇਹ ਸਭ ਤੋਂ ਵੱਡਾ ਸਵਾਲ ਹੁੰਦਾ। ਉਸ ਤੋਂ ਬਾਅਦ ਹਾਲਾਂਕਿ ਹੁਣ ਜੋ ਕੰਮ ਹੈ, ਅਟੈਚਮੈਂਟ ਏਰੀਆ ਪੈਂਦਾ, ਇੱਥੇ ਅਜਿਹਾ ਕੰਮ ਨਹੀਂ ਹੋ ਸਕਦਾ, ਉਸਾਰੀ ਨਹੀਂ ਕੀਤੀ ਜਾ ਸਕਦੀ ਬਿਨਾਂ ਪਰਮਿਸ਼ਨ ਤੋਂ, ਉਸ ਕੰਮ ਨੂੰ ਰੋਕ ਦਿੱਤਾ ਗਿਆ। ਪਰ ਦੂਸਰੀ ਤਰਫ ਜਿਸ ਵਿਅਕਤੀ ਦੀ ਜ਼ਮੀਨ ਆ, ਉਹਨਾਂ ਵੱਲੋਂ ਬੋਲਿਆ ਜਾ ਰਿਹਾ ਕਿ ਅਸੀਂ ਇਸ ਨੂੰ ਐਗਰੀਕਲਚਰ ਵਜੋਂ ਵਰਤਣਾ ਸੀਗਾ, ਪਰ ਐਗਰੀਕਲਚਰ ਵਜੋਂ ਜ਼ਮੀਨ ਨੂੰ ਵਰਤਣ ਦੇ ਲਈ ਐਡੇ ਵੱਡੇ ਪੱਧਰ ਤੇ ਜੋ ਕੰਮ ਕੀਤਾ ਜਾ ਰਿਹਾ ਸੀਗਾ, ਵੱਡੇ ਪੱਧਰ ਤੇ ਉਸਾਰੀ ਕੀਤੀ ਜਾ ਰਹੀ ਸੀ, ਆਖਿਰਕਾਰ ਇਸ ਦਾ ਜ਼ਿੰਮੇਵਾਰ ਕੌਣ ਸੀਗਾ? ਕੈਮਰਾ ਪਰਸਨ ਤਜਿੰਦਰ ਦੇ ਨਾਲ ਮੈਂ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।
ਤੇ ਸਾਡੇ ਨਾਲ ਸਾਡੇ ਸਹਿਯੋਗੀ ਮਨੋਜ ਜੁੜੇ ਨੇ। Manoj, high profile area ਦੇ ਵਿੱਚ ਜੰਗਲ ਰਾਜ, ਉਹ ਵੀ ਪ੍ਰਸ਼ਾਸਨ ਦੀ ਨੱਕ ਦੇ ਹੇਠਾਂ, ਔਰ ਇਹ ਕਿਵੇਂ ਹੋ ਸਕਦਾ ਹੈ? ਕਿਵੇਂ ਪੋਸੀਬਲ ਹੈ ਕਿ ਪ੍ਰਸ਼ਾਸਨ ਨੂੰ ਇਸ ਦੀ ਕੋਈ ਜਾਣਕਾਰੀ ਨਹੀਂ ਸੀ? ਬਿਨਾਂ ਇਜਾਜ਼ਤ ਦਰਖਤਾਂ ਦੀ ਕਟਾਈ, ਬਿਨਾਂ ਇਜਾਜ਼ਤ ਉਸਾਰੀ, ਵਾਤਾਵਰਣ ਦੇ ਨਾਲ, ਕੁਦਰਤ ਦੇ ਨਾਲ ਸ਼ਰੇਆਮ ਖਿਲਵਾੜ, ਕੌਣ ਜ਼ਿੰਮੇਦਾਰ?
ਹਾਂ ਬਿਲਕੁਲ ਗਗਨ, ਤੁਸੀਂ ਜੋ ਗੱਲ ਕਹਿ ਰਹੇ ਹੋ ਬਿਲਕੁਲ ਸਹੀ ਹੈ। ਰਾਜ ਭਵਨ ਦੇ ਨਾਲ ਸੁਖਨਾ ਲੇਕ ਹੈ, ਸੁਖਨਾ ਲੇਕ ਦਾ ਕੈਚਮੈਂਟ ਏਰੀਆ ਹੈਗਾ, ਉਹਦੇ ਨਾਲ ਜਿਹੜਾ ਜੰਗਲ ਹੈ, ਜੰਗਲ ਦੇ ਆਸ-ਪਾਸ 100 ਮੀਟਰ ਦਾ ਤਕਰੀਬਨ ਇਹ ਇਕੋ ਸੈਂਸਿਟਿਵ ਜ਼ੋਨ ਹੈ, ਜਿਹੜਾ ਕਿ ਪਹਾੜ ਨੂੰ ਜਾਂ ਜੰਗਲ ਨੂੰ ਬਚਾਉਣ ਵਾਸਤੇ ਬਣਾਇਆ ਗਿਆ। ਕੈਮ ਵਾਲਾ ਪਿੰਡ ਹੈਗਾ, ਉਹਦੀ ਜ਼ਮੀਨ ਹੈਗੀ ਹੈ ਇਹ। ਤੇ ਸਾਡੇ ਕੋਲ ਜੀ ਮੀਡੀਆ ਕੋਲ ਇਸ ਦੀ ਖਬਰ ਲੱਗੀ ਕਿ ਰਾਤ ਨੂੰ ਇੱਥੇ ਕੰਮ ਹੁੰਦਾ ਹੈ, ਦਿਨ 'ਚ ਵੀ ਕੰਮ ਹੁੰਦਾ ਹੈਗਾ, ਪਰ ਕੋਈ ਰੋਕਣ ਵਾਲਾ ਨਹੀਂ ਹੈਗਾ, ਅਫਸਰ ਮਿਲੇ ਹੋਏ ਨੇ। ਜਦੋਂ ਸਾਡੀ ਟੀਮ ਉੱਥੇ ਪਹੁੰਚੀ ਸੀ, ਤਿੰਨ ਜਾਣੇ, ਮੈਂ, ਕਮਲਦੀਪ ਅਤੇ ਸਾਡੇ ਤਜਿੰਦਰ ਕੈਮਰਾ ਪਰਸਨ, ਅਸੀਂ ਪਹੁੰਚੇ ਤੇ ਪਹਿਲਾਂ ਅਸੀਂ ਬਿਲਕੁਲ ਆਪਣੇ ਕੈਮਰੇ ਤੋਂ ਬਿਨਾਂ ਗਏ, ਅੰਦਰ ਜਾ ਕੇ ਦੇਖਿਆ ਕਿਸ ਤਰ੍ਹਾਂ ਉੱਥੇ ਜੇਸੀਬੀ ਮਸ਼ੀਨਾਂ, ਜਦ ਸਵੇਰੇ ਗਏ ਦੋ ਜੇਸੀਬੀ ਮਸ਼ੀਨਾਂ ਚੱਲ ਰਹੀਆਂ ਸੀਗਾ, ਕੰਮ ਹੋ ਰਿਹਾ ਸੀਗਾ, ਦਰਖਤ ਵੱਢੇ ਜਾ ਰਹੇ ਸੀਗੇ, ਮਤਲਬ ਕਿ ਮਸ਼ੀਨ ਨਾਲ ਜਿਹੜੇ ਦਰਖਤ ਸੀਗੇ ਉਹ ਢਾਹ ਢਾਈ ਕੀਤੇ ਜਾ ਰਹੇ ਸੀਗੇ। ਜੋ ਲੈਂਡਸਕੇਪਿੰਗ ਹੈਗੀ, ਆਪਾਂ ਕੀ ਜੋ ਪਹਾੜੀ ਏਰੀਆ, ਪੈਰਾ ਮਾਊਂਟੇਨ ਏਰੀਆ ਹੁੰਦਾ, ਉੱਥੇ ਉਹਨੂੰ ਆਪਾਂ ਤੋੜ ਵੀ ਨਹੀਂ ਸਕਦੇ, ਹਿਲਾ ਵੀ ਨਹੀਂ ਸਕਦੇ, ਉਹਨੂੰ ਵੀ ਇਹ ਪੱਧਰਾ ਕਰਨ ਵਿੱਚ ਲੱਗੇ ਹੋਏ। ਤੇ ਕਾਫੀ ਵੱਡੇ ਵੱਡੇ ਪਹਾੜ ਨੇ, 9 ਤਰ੍ਹਾਂ ਦੇ ਰਸਤੇ ਬਣੇ ਹੋਏ ਸੀਗੇ। ਤੇ ਜਦੋਂ ਸਾਰੀ ਗੱਲ ਪਤਾ ਲੱਗੀ, ਅਸੀਂ ਉਹਦੀ ਆਪਣੇ ਕੈਮਰਿਆਂ ਵਿੱਚ, ਆਪਣੇ ਮੋਬਾਈਲ ਫੋਨ ਦੇ ਵਿੱਚ ਵੀਡੀਓ ਬਣਾਈ। ਵੀਡੀਓ ਬਣਾਉਣ ਤੋਂ ਬਾਅਦ ਅਸੀਂ ਜਿਹੜੇ ਸੀਗੇ Chief Conservator of Forest and Wild Life Chandigarh UT, ਉਹਨਾਂ ਦੇ ਦਫ਼ਤਰ ਪਹੁੰਚਦੇ ਹਾਂ, ਪਰਿਆਵਰਨ ਭਵਨ 19 ਸੈਕਟਰ ਚੰਡੀਗੜ੍ਹ। ਉਹਨੂੰ ਦੱਸਿਆ ਕਿ ਇੱਦਾਂ ਦਾ ਹੋ ਰਿਹਾ। ਉਹ ਆਪਣੇ ਜਿਹੜਾ ਮੈਪ ਤੇ ਜਾਂਦੇ ਨੇ, ਗੂਗਲ ਮੈਪ ਤੇ ਦੇਖਦੇ ਨੇ। ਅਸੀਂ ਉਹਨਾਂ ਲੋਕੇਸ਼ਨ ਵੀ ਦਿਖਾਉਂਦੇ ਵੀ ਦੇਖੋ ਇੱਥੇ ਪੇੜ ਨਹੀਂ ਹੈਗੇ, ਬਾਕੀ ਪੂਰਾ ਗ੍ਰੀਨ ਏਰੀਆ ਦਿਖਦਾ ਹੈ ਉਹਦੇ ਵਿੱਚ ਗੂਗਲ ਮੈਪ ਦੇ ਵਿੱਚ। ਉਹ ਜਿਹੜੀ ਪਾਕਟ ਸੀਗੀ, ਉਹ ਉੱਥੇ ਵ੍ਰਿਕਸ਼ ਕੋਈ ਨਹੀਂ ਸੀਗਾ। ਤੇ ਜੋ ਪੁਰਾਣੀ ਨਾਲ ਮੈਚ ਕੀਤਾ ਗਿਆ ਤਾਂ ਵੀ ਪਤਾ ਲੱਗਾ ਕਿ ਉੱਥੇ ਪਹਿਲਾਂ ਬਹੁਤ ਵ੍ਰਿਕਸ਼ ਸੀਗੇ, ਹੁਣ ਵ੍ਰਿਕਸ਼ ਹੈ ਹੀ ਨਹੀਂ ਹੈਗੇ।
ਤਾਂ ਜਿਹੜੇ ਨੌਟਿਆਲ ਸੀਗੇ, ਟੀਸੀ ਨੌਟਿਆਲ ਸੀਗੇ, ਚੀਫ ਕੰਜ਼ਰਵੇਟਰ, ਉਹਨਾਂ ਨੇ ਕਿਹਾ ਆਪਣੀ ਟੀਮ ਨੂੰ ਉਸੇ ਟਾਈਮ ਸਾਡੇ ਸਾਹਮਣੇ ਵੀ ਚਲੋ ਖੜੇ ਹੋ, ਆਪਾਂ ਜਾ ਕੇ ਦੇਖਦੇ ਨੇ। ਉਹ 5 ਮਿੰਟ ਦੇ ਵਿੱਚ ਆਪਣੀ ਟੀਮ ਨਾਲ ਉੱਥੇ ਨਿਕਲਦੇ ਨੇ ਤੇ ਜਿਹੜੇ ਅਧਿਕਾਰੀ ਸੀ ਉਹਨਾਂ ਜਿਹੜੇ ਥੱਲੇ ਵਾਲੇ ਅਧਿਕਾਰੀ ਸੀ ਇੱਕਦਮ ਹੱਕੇ ਬੱਕੇ ਹੋ ਜਾਂਦੇ ਆ ਕਿ ਵੀ ਇਹ ਆਫੀਸਰ ਕਿੱਥੇ ਜਾ ਰਹੇ ਨੇ।
ਜੀ
ਗੱਡੀਆਂ 'ਚ ਬਿਠਾਉਂਦੇ ਆ, ਸਾਨੂੰ ਵੀ ਨਾਲ ਲੈਂਦੇ ਆ ਤੇ ਜਾ ਕੇ ਜਦੋਂ ਜਾਂਦੇ ਆ ਦੇਖਦੇ ਆ ਇੱਕ ਜਗ੍ਹਾ 1 ਮਿੰਟ 100 ਮੀਟਰ ਅੱਗੇ ਜਾਂਦੇ ਆ, ਦੇਖਦੇ ਆ ਕਿ ਬਹੁਤ ਨੁਕਸਾਨ ਹੈ, ਹੋਰ ਅੱਗੇ ਜਾਂਦੇ ਆ, ਹੋਰ ਅੱਗੇ ਜਾਂਦੇ ਆ, ਘੱਟੋ ਘੱਟ ਉਹ 1.5 ਘੰਟਾ ਉਸ ਪੂਰੇ ਏਰੀਆ ਵਿੱਚ ਰਹੇ ਨੇ ਔਰ ਉਹਨਾਂ ਨੇ ਪੂਰਾ ਜਿਹੜਾ ਏਰੀਆ ਛਾਣਿਆ, ਦੇਖਿਆ 9 ਜਗ੍ਹਾ ਦੇ ਉੱਪਰ ਜਿਹੜੀ ਪਹਾੜੀ ਇਕੋ ਸੈਂਸਿਟਿਵ ਜ਼ੋਨ ਸੀਗਾ ਉਧਰ ਰਸਤੇ ਬਣਾਏ ਗਏ ਸੀਗੇ ਗੱਡੀਆਂ ਲੰਘਣ ਵਾਸਤੇ, ਉੱਥੇ ਪਹਾੜ ਜਿਹੜੇ ਸੀਗੇ ਉਹਨਾਂ ਨੂੰ ਕੱਟਿਆ ਗਿਆ ਸੀਗਾ ਤੇ ਨਾਲ ਨਾਲ ਜਿਹੜੇ ਦਰਖਤ ਕੱਟੇ ਗਏ ਸੀ, ਦਰਖਤ ਕੱਟ ਕੇ ਰਸਤਾ ਸਾਫ਼ ਕੀਤਾ ਗਿਆ ਸੀਗਾ ਤੇ ਉਸ ਦੇ ਨਾਲ ਨਾਲ ਦੀਵਾਰ ਕੀਤੀ ਜਾ ਰਹੀ, ਫੈਂਸਿੰਗ ਕੀਤੀ ਜਾ ਰਹੀ ਸੀਗੀ, ਜਾਲੀ ਲਗਾਈ ਜਾ ਰਹੀ ਸੀਗੀ ਔਰ ਜਿਹੜਾ ਜੰਗਲੀ ਜੋ ਉਹ ਨਸ਼ਟ ਕਰਦੇ ਸੀਗੇ ਪੇੜਾਂ ਨੂੰ, ਪੌਦਿਆਂ ਨੂੰ, ਉਹਨਾਂ ਨੂੰ ਅੱਗ ਵੀ ਲਗਾਉਂਦੇ ਸੀਗੇ।
ਜੀ
ਇਹਦੇ ਨਾਲ ਨਾਲ ਜਦੋਂ ਉਹ ਜੰਗਲਾਤ ਦੀ ਬਾਉਂਡਰੀ ਹੈਗੀ, ਜਿਹੜੀ ਜੰਗਲਾਤ ਜਿਹੜਾ ਹੈਗਾ ਚੰਡੀਗੜ੍ਹ ਦਾ, ਉਹਦੇ ਆਲੇ ਦੁਆਲੇ ਬਾਉਂਡਰੀ ਹੋਈ ਵੀ ਹੈ ਤੇ ਨਾਲ ਹੀ ਉਹਨੂੰ ਫੈਂਸਿੰਗ ਲੱਗੀ ਹੈ, ਉਸ ਨੂੰ ਵੀ ਨੁਕਸਾਨ, ਬਾਉਂਡਰੀ ਨੂੰ ਨੁਕਸਾਨ ਬਣਾਇਆ ਗਿਆ, ਜੰਗਲਾਤ ਦੇ ਜਿਹੜੇ ਦਰਖਤ ਸੀ ਉਹਨਾਂ ਨੂੰ ਕੱਟਿਆ ਗਿਆ ਸੀਗਾ।
ਠੀਕ,
ਤੇ ਇਹਨੂੰ ਦੇਖ ਕੇ ਬੜੇ ਹੈਰਾਨ ਹੁੰਦੇ ਤੇ ਬੰਦਾ ਮੌਕੇ ਤੇ ਆ ਜਾਂਦਾ, ਉਹਨੂੰ ਪੁੱਛਦਾ ਤੁਸੀਂ ਕੀ ਕਰਦੇ ਆ, ਕੋਈ ਪਰਮਿਸ਼ਨ ਹੈ? ਕੋਈ ਪਰਮਿਸ਼ਨ ਨਹੀਂ ਦਿਖਾਈ ਜਾਂਦੀ। ਜੇਸੀਬੀ ਮਸ਼ੀਨ ਨੂੰ ਕਬਜ਼ੇ ਲਿਆ ਜਾਂਦਾ ਹੈਗਾ ਤੇ ਉਹਨੂੰ ਕਿਹਾ ਜਾਂਦਾ ਤੂੰ ਆਪਣੇ ਕਾਗਜ਼ ਲੈ ਕੇ ਆਓ, ਕਾਗਜ਼ ਦਿਖਾਓ ਕਿਹੜੀ ਪਰਮਿਸ਼ਨ ਹੈ।
ਹਾਂ,
ਉਹ ਬੋਲਦਾ ਕਿ ਕੋਈ ਪਰਮਿਸ਼ਨ ਨਹੀਂ ਹੈ, ਪਰ ਜਿਹੜੀ ਅਧਿਕਾਰੀ ਹੈ ਉਹਨਾਂ ਨੂੰ ਉਹ ਜਿਹੜਾ ਹੈਗਾ ਗੋਲਮਾਲ ਜਵਾਬ ਦਿੰਦਾ ਹੈਗਾ। ਪਰ ਉਹ ਸਪਸ਼ਟ ਗੱਲ ਕਹਿੰਦੇ ਆ ਕਿ ਤੁਸੀਂ ਦੱਸੋ ਵੀ ਤੁਸੀਂ ਕਾਰਵਾਈ ਜਿਹੜੀ ਹੈਗੀ ਹੈ ਸਪਸ਼ਟ ਜਵਾਬ ਦਿਓ, ਤੁਸੀਂ ਰੋਟੀ ਘਰ ਦੀ ਖਾਣੀ ਹੈ ਕਿ ਜੇਲ੍ਹ ਦੀ ਖਾਣੀ ਹੈ? ਨਹੀਂ, ਜੇਲ੍ਹ ਤੁਹਾਨੂੰ ਜਾਣਾ ਪੈਣਾ ਹੈਗਾ।
ਬਿਲਕੁਲ ਬਿਲਕੁਲ, ਹਾਂ,
ਪਰ ਉਹਨਾਂ ਵੱਲੋਂ ਜਿਹੜੀ ਸਾਰੀ ਰਿਪੋਰਟ ਹੈਗੀ ਹੈ ਤਿਆਰ ਮੰਗੀ ਗਈ ਹੈ ਥੱਲੇ ਦੇ ਅਧਿਕਾਰੀਆਂ ਕੋਲ ਤੇ ਇਹਦੇ ਪਰ ਜਿਹੜੀ ਕਾਰਵਾਈ ਕਰਨ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ।
ਠੀਕ ਠੀਕ ਹੈ, ਠੀਕ ਹੈ।
ਕੰਮ ਇਸ ਟਾਈਮ ਰੋਕਤਾ।
ਮਨੋਜ, ਕੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ?
ਉੱਥੇ ਗੱਲ ਸਾਹਮਣੇ ਆਈ ਗਗਨ ਇੱਕ ਬਹੁਤ ਵਧੀਆ।
ਜੀ, ਕੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ? ਜ਼ਰੂਰ ਇਸ ਦੇ ਬਾਰੇ ਅਪਡੇਟ ਤੁਹਾਡੇ ਕੋਲੋਂ ਲੈਂਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।